ਸੋਚਣਾ।
ਵਾਹਿਗੁਰੂ ਸਤਨਾਮ। ਲਓ ਜੀ, ਸਾਡੀ ਨੰਨੀ ਜੀ ਦਾ ਮਾਮੂ ਵੀ ਆ ਗਿਆ। ਮਾਮੂ ਦੇਣ ਆਇਆ ਨਿਆਣਿਆਂ ਦੀ ਲੋਹੜੀ। ਕਹਿੰਦਾ ਲੋਹੜੀ ਵੀ ਲੋਹੜੀ, ਸਾਡੇ ਨਿਆਣਿਆਂ ਦੀ ਲੋਹੜੀ ਹੈ।
ਹੂੰ, ਸਹੀ ਗੱਲ।
ਅੱਜ ਤਾਂ ਕਿਆ ਕਹਿਣਾ, ਕਿਹਨੇ ਪੂਛ ਮਰੋੜੀ ਹੈ
ਮੇਰੇ ਮਰੋੜਨੀ ਆ।
ਨਾ, ਕਿਹੜਾ ਕਹਾਵਤ ਆ ਵੀ ਇਹਦਾ ਹੈ ਕਿ ਆ ਲੋ-
ਨਾ ਐ ਕਹੂੰਗਾ ਜਾਂ ਤੁਸੀਂ ਬਲਜਿੰਦਰ ਦੀਦੀ ਨੂੰ ਲੋਹੜੀ ਦੇਣ ਜਾਓਗੇ, ਮੈਂ ਕਹਾਂਗੀ ਦੀਦੀ ਕਹਿ ਦੇ ਪੂਛ ਮਰੋੜਨੀ ਵੀ ਕਿਤੇ ਹੀ।
ਲੋਹੜੀ ਵੀ ਲੋਹੜੀ, ਕਿਹਨੇ ਪੂਛ ਮਰੋੜੀ ਹੈ।
ਆ ਤੈਂ ਵੀ ਜਾਣਾ, ਚਲੇ ਜਾਈ ਡੈਡੀ ਨਾਲ ਚਲੇ।
ਤੂੰ ਵੀ ਚੱਲਦੀ। ਹੋਰ ਫਿਰ ਕੀ ਹਾਲ ਹੈ ਜੀ?
ਵਧੀਆ ਜੀ ਵਧੀਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਵਧੀਆ। ਧੁੰਦ ਦੇ ਵਿੱਚ ਅਹ ਤਾਂ ਖੇਚਲ ਹੀ ਕਰੀ, ਠੰਡ ਬਹੁਤ ਆ ਵੈਸੇ। ਚੱਲ ਇਹਨੇ ਕੱਲ ਉੱਥੇ ਪਹੁੰਚਣਾ ਤਾਂ ਸੀ ਜੈਸਮੀਨ ਦੀ ਲੋਹੜੀ ਪਰ, ਇਹ ਦਿੱਲੀ ਪਹੁੰਚੇ ਵੇ ਸੀ ਉਸ ਟਾਈਮ। ਫਿਰ ਇਹ ਅੱਜ ਹਾਜ਼ਰੀ ਲਾਉਣ ਆਇਆ ਆਪਣੀ, ਨਾਲੇ ਅੱਜ ਨੰਨੀ ਜੀ ਨੂੰ ਆਪਣੀ ਨੂੰ ਅੰਮ੍ਰਿਤ ਨੂੰ ਮਿਲਣ ਆਇਆ। ਕਹਿੰਦੇ ਅੰਮ੍ਰਿਤ ਨੂੰ ਵੀ ਮਿਲ ਜਾਂਦਾ ਮੈਂ ਹੁਣ ਨੱਠ ਭੱਜ ਕੇ। ਸਤਨਾਮ ਵਾਹਿਗੁਰੂ। ਹੋਰ ਮੰਮੀ ਨਾਲ ਦਾ ਕੀ ਹਾਲ ਆ, ਪਰਿਵਾਰ ਦਾ ਕੀ ਹਾਲ ਆ?
ਠੀਕ ਹੈ ਜੀ, ਸਾਰੇ ਠੀਕ ਹੈ ਜੀ।
ਚਲੋ ਠੀਕ ਹੈ, ਚਾਹੀਦੇ ਸਾਰੇ।
ਵਧੀਆ ਜੀ ਸਾਰੇ।
ਹਾਂ, ਉਹ ਉੱਠ ਖੜ ਕੇ ਜਿਹਦਾ ਮਾਮੂ ਆਇਆ ਵਿਦਾ।
ਮੰਮੀ ਕਹਿੰਦੀ ਸੀ, ਕਹਿੰਦੀ ਤੇਰੇ ਵੀਰੇ ਕੋਲੇ ਟਾਈਮ ਨਹੀਂ ਹੈਗਾ, ਨੇ ਮੈਂ ਆਉਣਾ ਤਾਂ ਆਇਆ ਤਾਂ ਮੰਮੀ ਦਾ ਫੋਨ।
ਹਾਂ ਚਲੋ ਟਾਈਮ ਇਹ ਇਹ ਤਾਂ ਆਪਾਂ
ਕੰਮ ਆ ਚ
ਟਾਈਮ ਵੀ ਔਖਾ, ਟਾਈਮ ਤਾਂ ਬਹੁਤ ਔਖਾ ਜੀ।
ਸਵਾਰੀਆਂ ਤਾਂ ਬਈ ਆਹੀ ਟਾਈਮ ਹੈ ਪੈਸੇ ਕਮਾਉਣ ਦਾ।
ਆ ਹੁਣ ਵਿਆਹਾਂ ਦਾ ਸੀਜ਼ਨ ਆ, ਸਵਾਰੀ ਵਾਲੇ ਵੀ ਹੁਣੇ ਆਉਣਾ ਬਾਹਰ ਤੇ।
ਹਾਂ, ਜਾਣਾ ਵੀ ਆਉਣਾ ਵੀ, ਆਉਣਾ ਵੀ ਹੈ ਜਾਣਾ ਵੀ ਹੈ।
ਹਾਂ,
ਹੁਣ ਤੇਰੀ ਕਟਾਈ ਹੋ ਜਾਣੀ ਮੇਰੇ ਤੇ ਤਾਂ। ਹੁਣ ਦੇਖ ਤੇਰਾ ਜਿਹੜਾ ਪਰੌਂਠਾ ਪਿਆ ਹੈ, ਇੱਕ ਨਹੀਂ ਪਿਆ ਹੈ। ਕਾਹਤੇ ਨਹੀਂ ਖਾਂਦੀ ਇਹ? ਹਾਂ,
ਫੋਨ ਲਾ ਕੇ ਖਾਊਂਗੀ।
ਫੋਨ ਲਾ ਕੇ ਖਾਉਂਗੇ ਬਸ।
ਹੋ ਗਈ।
ਨਿਆਣਿਆਂ ਦੇ ਸਾਰਿਆਂ ਦੇ ਇਹੋ ਜਿਹੀ ਹਾਲ ਹੈ।
ਕੱਲ ਨੂੰ ਸਕੂਲ ਖੁੱਲ ਜਾਣੇ ਬਸ ਇਹਨਾਂ ਦੇ,
ਫੋਨ ਫਾਨ ਗਏ ਆਏ ਬਸ ਜਦੇ।
ਜਦੇ ਟਿਊਸ਼ਨ।
ਇਹ ਅੰਮ੍ਰਿਤ ਕਿਸੇ ਦਾ ਮਾਮੂ ਹੈ ਵਿਦਾ।
ਉਹ ਥੋੜਾ ਭਲਾ ਹੋ ਜੇ।
ਮਾਮੇ ਦੀ ਪੱਗ ਨਾਲ ਦੀ ਉਹ ਲੱਤੀ ਵੀ ਇਹਨੇ ਆਪ ਥੱਲੇ ਲੂਹੀ, ਉਹਦੇ ਨਾਲ ਦੀ ਬੰਨੇ ਵੀ ਦਸਤਾਨੇ ਪਾਇਆ ਹੱਥਾਂ 'ਚ।
ਕਹਿੰਦੀ ਮੈਂ ਮਾਮੇ ਨਾਲ ਮੈਚਿੰਗ ਕਰ ਲਾਂ।
ਹਾਂ ਹਾਂ।
ਉਹ ਸੁੱਤਾ ਪਿਆ ਵਿਚਾਰਾ।
ਲਓ ਜੀ, ਵੈਸੇ ਪਰੌਂਠਿਆਂ ਦੀ ਖੁਸ਼ਬੂ ਜੀ ਲੱਗ ਗਈ ਹੁਣ ਨਾ। ਛਕੂਗੇ ਦੋ ਦੋ?
ਹਾਂ, ਛਕ ਲੂੰਗੀ।
ਛਕ ਲੂੰਗੇ ਜੀ।
ਆਹਾ, ਇਹਦਾ ਦਾਣੇ ਦਾਣੇ ਪਰ ਮੋਹਰ। ਉਧਰ ਕਿਹੇ ਜਿਹੇ ਬਣੇ ਪਰੌਂਠੇ? ਲੈ ਹੁਣ ਤਾਂ ਇਸ਼ਾਰੇ ਆਇਆ ਕਰਦੀ ਤੀ, ਹੁਣ ਇਹਦੇ ਤੇ ਕੈਮਰਾ ਉਧਰ ਨੂੰ ਚੱਲ ਗਿਆ ਜਦ ਉਧਰ ਨੂੰ ਢਿੱਲਾ ਜਾ ਕਰ ਲਿਆ ਮੂੰਹ।
ਜਮੀ ਕਰਦੀ ਤਾਂ ਸੀ, ਐ ਕਰਦੀ ਸੀ।
ਹਾਂ, ਮਾਮੂ ਨੂੰ ਪੁੱਛ ਕੇ ਮ- ਜਾ ਫੇ ਮਾਮੂ ਨੂੰ ਤਾਂ ਪਰੌਂਠੇ ਲਿਆ ਦੇ ਦੋ ਪਾ ਕੇ। ਹਾਂ,
ਲੈ ਲਿਆ ਦੇ ਪੁੱਤ ਮਾਮੂ ਨੂੰ ਰੋਟੀ।
ਕਿ ਪਹਿਲਾਂ ਮੈਨੂੰ ਆਪ ਤਾਂ ਖਾ ਲੈਣ ਦੋ ਜੀ।
ਰਹਿਣ ਦੇ, ਮੈਂ ਲਿਆ ਦੇਣੇ ਪੁੱਤ, ਲਿਆ ਦੇਣੇ, ਮੈਂ ਲਿਆ ਦੇਣੇ। ਤਾਂ ਨਾ ਚੱਪਲਾਂ ਪਾਉਣੀਆਂ ਨਾ ਲੈਣਾ ਦੇਣਾ, ਇੱਕੜੀ ਤੁਰੀ ਪਈ ਆ ਤੂੰ ਬਸ।
ਟੋਪੀ ਟੋਪੀ ਬੰਨ ਕੇ ਰੱਖੇ ਕਰੋ ਜੀ ਠੰਡ ਦੇ।
ਇਹਨੂੰ ਨਿਕਲਣੇ ਨਹੀਂ ਦਿੰਦੇ, ਉਹ ਹੀਟਰ ਚੱਲਦਾ ਤਾ ਅੰਦਰ ਹੀ ਰਹਿੰਦੀ ਆ।
ਠੰਡ ਦੇ ਟੋਪੀ ਟੋਪੀ ਬੰਨ ਕੇ ਰੱਖੇ ਕਰੋ।
ਹੀਟਰ ਕਰਕੇ ਬਸ ਇੱਕ ਗੇੜਾ ਕੱਢਿਆ ਹੀ ਜਾਣੀ ਉਹ ਆਪਣਾ ਬਾਥਰੂਮ ਬੂਥਰੂਮ ਜਾਇਆ ਹੀ ਬਾਹਰ, ਉਹਦੇ ਬਾਅਦ ਕਮਰੇ 'ਚ ਆ।
ਨਿਆਣਿਆਂ ਨੂੰ ਤਾਂ ਜਿੰਨਾ ਬਚਾ ਕੇ ਰੱਖੇ ਠੰਡ ਤੇ ਉਨਾ ਚੰਗਾ ਜੀ।
ਹਾਂ, ਠੰਡ ਹੈ ਵੀ ਆ ਹੁਣ।
ਕਰਨ ਵੀਰ ਮਿਲ ਲਿਆ?
ਠੰਡ ਬਹੁਤ ਹੈ ਠੰਡ।
ਹਾਂ, ਕਰਮੀਨ ਕੋਲ ਜਾਇਆ ਪਹਿਲਾਂ, ਦਸ ਮਿੰਟ ਬਾਹਰ ਲਾਇਆ ਇਹ ਕਾ ਹੈਂ।
ਦਸ ਪੰਜ ਚਾਰ ਦਿਨ ਤੇ ਠੰਡ ਬਹੁਤ ਹੋ ਗਈ, ਬਹੁਤ ਬਹੁਤੀ ਬਹੁਤੀ ਜ਼ਿਆਦਾ ਹੋਈ ਵੀ।
ਹਾਂ, ਦੁਬਾਰਾ ਹੋ ਗਈ ਠੰਡ। ਹੂੰ।
ਫਿਰ ਤਾਂ ਹਿਸਾਬ ਨਾਲ ਛੁੱਟੀਆਂ ਵਧਣਗੀਆਂ।
ਸ਼ਾਇਦ।
ਹਾਂਜੀ, ਤਾਂ ਹੀ ਔਨਲਾਈਨ ਕਲਾਸਾਂ ਲੱਗਣ ਲੱਗ ਗਈਆਂ।
ਹੂੰ।
ਹੂੰ
ਜਵਾਕਾਂ ਦੀਆਂ ਔਨਲਾਈਨ ਕਲਾਸਾਂ ਲੱਗਦੀਆਂ ਜੀ।
ਇਹਨਾਂ ਨੂੰ ਤਾਂ ਕੰਮੇ ਆਉਂਦਾ ਰੀਤ ਨੂੰ ਕਰਨ ਦਾ, ਮੈਨੂੰ ਵੀਰ ਜੀ ਕੋਲੇ ਬਾਇਓ ਡਾਟਾ ਉਹਦਾ।
ਹੂੰ। ਪਤਾ ਨਹੀਂ ਹੁਣ ਤਾਂ।
ਮੈਨੂੰ ਕੰਮ ਮਿਲਦਾ ਕਿਆ ਕਰਦਾ।
ਉਹ ਤਾਂ ਅੱਜ ਕੰਮ ਕੁੰਮ ਉਹਨੇ ਕਿਹੜੇ ਕਰਨੇ ਆ, ਉਹਦਾ ਖੇਲਣ ਕੁੱਦਣ 'ਚ ਫਸਿਆ ਪਿਆ ਵਾ। ਉਹਦਾ ਜਦ ਮੇਰੇ ਵਾਂਗ ਇੱਕ ਦਿਨ ਰਹਿਣਾ ਸਕੂਲ ਨੂੰ ਜਾਣ ਨੂੰ, ਉਦਣ ਉਹਨੇ ਫਿਰ ਨੱਠ ਭੱਜ ਕਰਨੀ ਵੀ ਮੈਂ ਕੰਮ ਕਰ ਲਵਾਂ ਸਕੂਲ ਦਾ ਕੋਈ।
ਮੇਰੇ ਵਾਲੇ ਦੀਆਂ ਕਲਾਸਾਂ ਲੱਗਦੀਆਂ ਔਨਲਾਈਨ ਹੀ।
ਹਾਂ।
ਚਾਰ ਚਾਰ ਕਲਾਸਾਂ ਲੱਗਦੀਆਂ।
ਸੀਰਤ ਦੀਆਂ ਨਾ? ਸੀਰਤ ਟਿਊਸ਼ਨ ਵੀ ਲੱਗਿਆ ਹੈ?
ਹਾਂਜੀ ਹਾਂਜੀ। ਨਹੀਂ, ਟਿਊਸ਼ਨ ਨਹੀਂ ਲਾਇਆ ਕਿਤੇ।
ਅੱਛਾ ਅੱਛਾ। ਜਿਵੇਂ ਹੁਣ ਪੇਪਰ ਆਉਣੇ ਫਰਵਰੀ ਚ।
ਸਕੂਲ
ਮੈਂ ਕਹਿੰਦਾ ਤੂੰ ਸਕੂਲ ਵੀ ਬਦਲਤਾ ਉਹਦਾ ਨਾ।
ਫਿਰ ਫਿਰ ਦੇਖ ਲੈਂਦੇ ਹਾਂ। ਸਕੂਲ ਚੇਂਜ ਕਰਤਾ ਜੀ।
ਹਾਂ
ਸਕੂਲ ਇਹ ਵਧੀਆ ਲਾਤਾ, ਹੁਣ ਟਿਊਸ਼ਨ ਦੀ ਕਿਆ ਲੋੜ ਹੈ ਜੀ।
ਹਾਂ, ਨਿਆਣੇ ਪੜ੍ਹਾਉਣੇ ਕਿਹੜੇ ਸੌਖੇ ਪਏ ਆ।
ਸਕੂਲ ਭਾਈ ਬਹੁਤ ਬੁਰਾ ਹਾਲ ਹੈ।
ਮੈਂ ਤਾਂ ਹੀ ਕਹਿੰਦਾ ਵੀ ਨਿਆਣੇ ਦੇ ਖਰਚੇ ਨਹੀਂ ਪੂਰੇ ਹੁੰਦੇ ਹੈਗੇ।
ਹਾਂ, ਇਹਦੀਆਂ ਸ਼ੀਟਾਂ ਮਿੰਟ ਚ ਆ ਜਾਂਦੀਆਂ, ਦੂਏ ਦਿਨ ਜਦੇ ਕਢਾਉਣੀਆਂ ਪੈਂਦੀਆਂ।
ਹੌਲੀ ਤੇ ਕੱਪੜਿਆਂ ਪਰ ਘੇਰ ਲਿਆ ਤਾਂ ਇੰਨਾ ਸਵਾਦ ਲੱਗਿਆ ਪਰੌਂਠਾ।
ਮੋਟਾ। ਨਹੀਂ, ਮੈਂ ਬਿਨਾਂ ਮਿਰਚ ਤੇ ਦੇਤਾ ਤਾ।
ਹੂੰ।
ਆਪਣਾ ਠੀਕ ਦਾ ਮੇਰੇ ਹਿਸਾਬ ਨਾਲ ਜੀ, ਜਿਹੜਾ ਆਪਣਾ ਦੌਰ ਤਾਂ ਸਰਕਾਰੀ ਸਕੂਲਾਂ ਦਾ, ਉਹ ਸਭ ਤੋਂ ਵਧੀਆ ਤਾ।
ਜਦ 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 ਉਹ ਵੀ ਔਖਾ ਲੱਗਦਾ ਤਾਂ ਉਸ
ਹਾਂ
ਹਾਂ,
ਟਾਈਮ।
ਹਾਂ, ਉਹ ਸਮਾਂ ਵੀ।
ਫੱਟੀ ਫੱਟੀਆਂ ਪਰ ਗੱਜਣੀ ਫੇਰੋ, ਲਿਖਾਈ ਕਰੋ, ਆਪਣਾ ਊੜਾ ਆੜਾ ਲਿਖੋ, ਮਾਸਟਰ ਨੂੰ ਦਿਖਾ ਦਿਓ, ਚੱਲ ਵਿਹਲੇ।
ਵੇਲੇ ਗੱਲ ਤੇ।
ਅੱਧੀ ਛੁੱਟੀ ਜੂ ਗੱਜ ਨਹੀਂ ਫੇਰ ਨਾ ਲੱਗਣਾ। ਮੈਂ ਤਾਂ ਬਸ ਇੱਕੇ ਦਿਨ ਗਈ ਹਾਂ ਸਰਕਾਰੀ ਸਕੂਲ ਚ, ਉੱਧਰ ਸੱਟ ਖਾਈ ਤੀ।
ਨਾ ਮੈਂ ਮੈਂ ਵੀ ਮੈਂ ਸਰਕਾਰੀ ਸਕੂਲ 'ਚ ਮੈਂ ਗਾਜਣੀ ਵਾਲੇ ਦੌਰ 'ਚ ਫਸਿਆ ਨਹੀਂ, ਐਵੇਂ ਕਹਿ ਦੇਵਾਂ। ਮੈਨੂੰ ਤਾਂ ਪਾਪਾ ਜੀ ਨੇ ਇੰਗਲਿਸ਼ ਮੀਡੀਅਮ 'ਚ ਪੜ੍ਹਾਇਆ ਸ਼ੁਰੂ ਤੋਂ ਲੈ ਕੇ ਜਿੰਨਾ ਟਾਈਮ ਪੜ੍ਹਿਆ ਉੱਥੇ ਹੀ ਪੜ੍ਹਿਆ, ਜਾਂ ਰੋਪੜ ਖਾਲਸਾ ਸਕੂਲ 'ਚ ਗਏ ਆ ਬਸ।
ਤਾਂ ਹੀ ਆਏ ਹਾਏ।
ਉਹ ਟਾਈਮ ਤਾਂ ਵੀ ਮੈਂ ਜਾਂ ਖਾਲਸਾ ਸਕੂਲ 'ਚ ਜਾਂਦਾ ਹੁੰਦਾ ਤਾਂ ਰੋਪੜ ਜਾਣਾ ਸੀ, ਦਸ ਰੁਪਏ ਮਿਲਦੇ ਹੁੰਦੇ ਤੇ ਮੈਨੂੰ।
ਅੱਛਾ ਜੀ।
ਦਸ ਰੁਪਏ 'ਚੋਂ ਸਿਰਫ ਚਾਰ ਰੁਪਏ ਸਾਡਾ ਭਾੜਾ ਲੱਗਦਾ ਹੁੰਦਾ, ਦੋ ਜਾਣ ਦੇ ਦੋ ਆਉਣ ਦੇ। ਊਂ ਚਾਰ ਰੁਪਏ ਭਾੜਾ ਹੁੰਦਾ ਤਾ ਇੱਕ ਸਾਈਡ ਦਾ। ਸਕੂਲ ਵਾਲੇ ਬੱਚਿਆਂ ਕਰਕੇ ਸਾਨੂੰ ਦੋ ਰੁਪਏ ਮਾਫ। ਫਿਰ ਛੇ
ਛੇ ਰੁਪਏ
ਸਕੂਲ ਵਾਲੇ
ਰੁਪਏ ਬਾਅਦ
ਖਾਇਆ ਹੁੰਦੇ ਤੇ
ਬੱਚਿਆਂ ਦਾ ਹਾਫ ਲੱਗਦਾ ਤਾ।
ਛੇ ਰੁਪਏ ਬਚਦੇ ਤੇ ਛੇ ਰੁਪਏ ਅਸੀਂ ਕੰਟੀਨ 'ਚ ਬਹਿਣਾ ਐਨ ਟੌਰ ਨਾਲ। ਹੌਟ ਡੌਗ ਬਹੁਤ ਵਧੀਆ ਬਣਾਉਂਦਾ ਹੁੰਦਾ ਤਾ ਬਾਈ। ਬਸ ਉਹ ਤਾਂ ਦੋ ਦੋ ਹੌਟ ਡੌਗ ਲੈਣੇ ਅਸੀਂ ਫਿਰ।
ਅੱਛਾ ਜੀ।
ਦੋ ਦੋ ਰੁਪਏ ਦੇ ਮਿਲ ਜਾਂਦੇ ਤੇ।
ਤਿੰਨ ਰੁਪਏ ਦਾ ਇੱਕ, ਤਿੰਨ ਰੁਪਏ ਦਾ ਇੱਕ ਹੌਟ ਡੌਗ।
ਹੁਣ ਪਤਾ ਕਿੰਨੇ ਦਾ?
ਫਿਰ ਟੌਰ ਨਾਲ ਬਹਿ ਕੇ ਖਾਂਦੇ ਹੁੰਦੇ ਸੀ, ਟੌਰ ਨਾਲ ਬਹਿ ਕੇ ਨਿਆਣਿਆਂ ਨੂੰ ਦਿਖਾਉਂਦੇ ਹੁੰਦੇ ਤੇ ਐ ਆਪਣੇ ਯਾਰਾਂ ਦੋਸਤਾਂ ਨੂੰ ਜਿਹੜੇ ਆਲੇ ਦੁਆਲੇ ਜਿਹੜੇ ਸਾਡੇ ਸਰਕਲ ਤੋਂ ਬਾਹਰ ਹੁੰਦੇ ਤੇ ਵੀ ਅਸੀਂ ਕੰਟੀਨ 'ਚ ਬੈਠੇ ਹੌਟ ਡੌਗ ਖਾ ਰਹੇ ਆ।
ਪੰਦਰਾਂ ਦਾ।
ਇਹੋ ਜਿਹਾ ਸਮਾਂ ਤਾਂ ਦਸ ਰੁਪਏ ਦੀ ਵੈਲਿਊ ਦੀ।
ਇੱਕ ਤੇਜੀ ਵੀਰ ਜੀ ਹੋ ਗਿਆ, ਇੱਕ ਕਾਲਾ ਵੀਰ ਜੀ ਹੋ ਗਿਆ।
ਨਹੀਂ, ਇਹ ਤਾਂ ਮੇਰੇ ਤੇ ਬਾਅਦ ਵਾਲੇ ਆ।
ਅੱਛਾ ਅੱਛਾ।
ਹਾਂ, ਮੇਰੇ ਸਰਕਲ ਦੇ ਬੈਚ ਦੇ ਮੁੰਡੇ ਹੋਰ ਤੇ। ਬਸ ਜੀ।
ਸਾਨੂੰ ਤਾਂ ਮਾਸਟਰ ਨੇ ਚਿੱਠੀਆਂ ਢੋਣੇ ਪਰੇ ਲਾਇਆ ਪਤਾ।
ਠੀਕ ਹੈ, ਠੀਕ ਹੈ।
ਮਾਸਟਰ ਦਾ ਸਾਈਕਲ ਚੱਕਣਾ, ਚਿੱਠੀ ਫੜਾਉਣ ਚਲੇ ਜਾਣਾ, ਸਾਰਾ ਦਿਨ ਲੰਘਾਇਆ ਆਉਣਾ ਫਿਰ।
ਹਾਂ, ਇੱਕੜੀ ਹੁੰਦਾ ਤਾ ਜਦ ਬਹਾਨਾ ਹੀ ਬਹਾਨਾ ਹੀ ਹੁੰਦਾ ਤਾ ਵੀ ਸਕੂਲ ਤੋਂ ਬਾਹਰ ਨਿਕਲ ਜੀ ਇੱਕ ਵਾਰ ਬਸ।
ਹੋਰ ਫਿਰ ਮੌਜ ਮਾਰਨੀ। ਹੋਰ ਬਹਾਨਾ ਹੁੰਦਾ ਤਾ।
ਰੱਖਿਆ ਰਸੋਈ 'ਚ ਉੱਥੇ ਰੱਖੋ ਮੰਮਾ, ਪਹਿਲੇ ਕੋਲ ਹੋ ਕੇ ਰੱਖਤੀ ਮੈਂ ਪਿੱਛੇ ਤੋਂ।
ਹੋਰ ਤਿਊੜ ਤੇ ਗਏ, ਬਸ ਮੋਹਾਲੀ ਚਿੱਠੀ ਦੇਣ ਚਲੇ ਜਾਣਾ, ਸਾਰੀ ਦਿਹਾੜੀ ਉਹ ਲਾਏ ਆਉਣੀ ਉੱਥੇ ਉਹ।
ਮੇਰਾ ਨਾ ਇੱਕ ਗੱਲ ਮੈਂ ਹੁਣ
ਪੜ੍ਹ ਪੜ੍ਹਨੇ ਟਲਦੇ ਤੇ ਬਸ।
ਉਹ ਸਮਾਂ ਹੀ ਇਹੋ ਜਿਹਾ ਤਾ। ਮੈਂ ਜਦ ਮੈਂ ਮੈਂ ਨਾ ਪਹਿਲੀ ਵਾਰ ਆਪਣੇ ਘਰ ਦੇ ਵਿੱਚ ਸਮਝ ਲਾ ਵੀ ਚੋਰੀ ਲਾ ਲਾ ਚਾਹੇ ਜੋ ਮਰਜ਼ੀ ਕਰ ਲਾ, ਮੈਂ ਨਾ ਇੱਕ ਨੇ ਆਪਣੇ ਰੋਸ਼ਨਦਾਨ 'ਚ ਇੱਕ ਜਗ੍ਹਾ ਉਹ ਪਈ ਦੇਖ ਲਈ, ਉਹ ਉੱਥੇ ਬੈਠ ਯਾਰ ਤੂੰ, ਤੇਰਾ ਨਾ ਰੰਗ ਹੋਰ ਤਰ੍ਹਾਂ ਦਾ ਆਈ ਜਾਂਦਾ, ਪਤਾ ਨਹੀਂ ਪਿੱਛੇ ਉਹਦਾ ਚੱਕਰ ਆ ਕੋਈ।
ਸਹੀ ਗੱਲ ਹੈ। ਹਾਂਜੀ ਹਾਂਜੀ।
ਹਾਂ, ਹੁਣ ਸਹੀ ਹੋਣਾ ਕੰਮ। ਤੇ ਮੈਂ ਨਾ ਆਪਣੇ ਘਰ ਤੇ ਦਸ ਰੁਪਏ ਚੋਰੀ ਕਰ ਲੈ ਗਿਆ ਰੋਸ਼ਨਦਾਨ 'ਚੋਂ ਚੱਕ ਕੇ ਜੇਬ 'ਚ ਪਾ ਕੇ।
ਆਏ ਹਾਏ,
ਅਸੀਂ ਸਾਈਕਲਾਂ ਪਰ ਗਏ,
ਅੱਛਾ ਜੀ।
ਸਾਈਕਲਾਂ ਪਰ ਰੋਪੜ ਨੂੰ ਗਏ ਚਾਰ ਪੰਜ ਜਣੇ ਮੇਰੇ ਸਕੂਲ ਦੇ ਮੁੰਡੇ ਨਾਲ, ਗੁਰਮਤਿ ਮਾਡਲ ਹਾਈ ਸਕੂਲ ਦੇ ਵਿੱਚ।
ਹਾਂਜੀ ਹਾਂਜੀ।
ਤੇ ਨਾ ਗਾਂਧੀ ਚੌਂਕ 'ਚ ਲੱਸੀ ਦਾ ਗਲਾਸ ਪੀਤਾ ਦਸ ਰੁਪਏ ਦਾ, ਉਹ ਬਾਕੀ ਸਾਰੇ ਬਾਹਰ ਖੜੇ ਹੈਂ, ਮੈਂ ਇਕੱਲਾ ਹੀ ਲੱਸੀ ਪੀਣ ਗਿਆ।
ਅੱਛਾ ਜੀ।
ਫਿਰ ਚੌੜਾ ਹੋ ਕੇ, ਮੈਨੂੰ ਪਤਾ ਵੀ ਮੈਂ ਦਸ ਰੁਪਏ ਚੱਕ ਕੇ ਲੈ ਕੇ ਗਿਆ ਘਰ ਤੇ।
ਹਾਂਜੀ ਹਾਂਜੀ।
ਚੱਲ ਜਾ ਪੈਸੇ ਦੇਣ ਦਾ ਟਾਈਮ ਆਇਆ ਵੀ ਮੈਂ ਦਸ ਦਾ ਨੋਟ ਕੱਢਿਆ ਆਪਣੀ ਜੇਬ 'ਚ ਤੇ ਜਾਂ ਮੈਂ ਖੋਲ ਕੇ ਦੇਖਿਆ, ਉਹ ਸਾਲਾ ਚੂਹੇ ਨੇ ਖਾਧਾ ਹੋਇਆ।
ਉਹ ਤੁਹਾਡਾ ਭਲਾ ਹੋ।
ਓਹੋ, ਮਾਂ ਵੀ ਇਹਦਾ ਸਾਲਾ ਪੰਗਾ ਹੀ ਹੋ ਗਿਆ। ਭਾਈ ਮੈਂ ਉੱਠ ਕੇ ਬਾਹਰ ਨੂੰ ਗਿਆ ਉਹਨਾਂ ਕੋਲ, ਮੈਂ ਪੁੱਛਣ ਵੀ ਕਿਸੇ ਕੋਲ ਦਸ ਰੁਪਏ ਹੋਵੇ ਕਿ ਵੀ ਮੈਂ ਦਸ ਰੁਪਏ ਲੈ ਕੇ ਉਹਨਾਂ ਨੂੰ ਤਾਂ ਦੇਣੀ ਤੇ।
ਹਾਂਜੀ ਹਾਂਜੀ।
ਜਾਂ ਮੈਂ ਉਹਨਾਂ ਨੂੰ ਕਿਹਾ ਤੇ ਮਹਾ ਮਹਾ ਵੀ ਮੈਂ ਲੱਸੀ ਪੀ ਲਈ ਸਾਲਾ, ਮੈਂ ਦਸ ਰੁਪਏ ਮੇਰੇ ਕੋਲ ਫੜੇ ਹੋਏ ਆ।
ਮੈਂ ਲੱਸੀ ਪੀ ਲਈ।
ਕਹਿੰਦਾ ਹੁਣ ਤੂੰ ਦੁਕਾਨ ਤੇ ਬਾਹਰ ਤਾਂ ਨਿਕਲਿਆ, ਕਹਿੰਦਾ ਭੱਜ ਲੈ ਵੀ ਤੇਰਾ ਸਾਈਕਲ ਅਸੀਂ ਚੱਕ ਲਿਆਉਂਗੇ। ਮੈਂ ਭਾਈ ਸਾਹਿਬ ਮੈਂ ਬੇਲਾ ਚੌਂਕ ਤੇ ਨਹੀਂ ਮੁੜ ਕੇ ਦੇਖਿਆ, ਇੱਕ ਕਿਲੋਮੀਟਰ ਅੱਡੀਆਂ ਨੂੰ ਸੁੱਕ ਲਾ ਕੇ ਭੱਜਿਆ ਪੂਰਾ।
ਅੱਛਾ।
ਉਹ ਮੈਂ ਅੱਜ ਜਦ ਵੀ ਮੈਂ ਲੱਸੀ ਵਾਲੀ ਦੁਕਾਨ ਮੂਹਰੇ ਨੂੰ ਨਿਕਲਦਾ ਮੈਨੂੰ ਯਾਦ ਆ ਜਾਂਦਾ ਵੀ ਮੇਰੇ ਮੇਰੇ ਨਾਲ ਆਹ ਕਾਂਡ ਹੋ ਗਿਆ ਤਾਂ ਉਰੇ।
ਵੀ ਆ ਲੱਸੀ ਵਾਲਾ ਹੈ।
ਹਾਂ, ਉਹ ਵੀ ਬਚਪਨ ਦਾ ਸਮਾਂ ਦਾ ਕੋਈ।
ਪੁਰਾਣੀਆਂ ਗੱਲਾਂ ਯਾਦ ਰਹਿੰਦੀਆਂ ਜੀ।
ਹਾਂ, ਜਿਹੜੇ ਕੋਈ ਇੱਦਾਂ ਦੇ ਹੋ ਜਾਂਦੇ ਆ ਉਹ ਫਿਰ ਦਿਮਾਗ 'ਚ ਰਹਿ ਜਾਂਦੀਆਂ ਗੱਲਾਂ। ਵੈਸੇ ਮੈਂ ਇੱਕ ਬਾਈ ਨਾਲ ਕਈ ਵਾਰ ਸਕੂਲ 'ਚ ਗਿਆ ਉੱਥੇ ਝੱਲੀਆਂ, ਅਤੇ ਉੱਥੇ ਜਦ ਇਹਨਾਂ ਨੇ ਅੱਧੀ ਛੁੱਟੀ ਨੂੰ ਉਹ ਲੈ ਕੇ ਬਹਿੰਦੇ ਹੁੰਦੇ ਤੇ ਫੱਟੀ ਗਾਜਣੀ ਨਾਲ ਸਾਫ਼ ਕਰਨਾ ਇਹਨਾਂ ਨੂੰ ਪਹਿਲਾਂ, ਉਹਨੂੰ ਧੋਣਾ, ਕਲਮ ਘੜਨੀ ਹੈਂ, ਉਹ ਵਿੱਚ ਛੋਟੀਆਂ ਛੋਟੀਆਂ ਕਾਲੇ ਰੰਗ ਦੀਆਂ ਬੱਤੀਆਂ ਪਾ ਦੇਣੀਆਂ ਸਿਆਹੀ ਬਣਾਉਣ ਵਾਸਤੇ, ਉਹਦੇ 'ਚ ਬੱਤੀਆਂ ਪਾ ਕੇ ਉਹਨੂੰ ਹਿਲਾਈ ਜਾਣਾ ਬੈਠਿਆਂ ਨਾਲ।
ਸ਼ੌਂਕ ਬਹੁਤ ਹੁੰਦਾ ਤਾ ਉਹਦਾ। ਛਿਆਈ ਛਿਆਈ।
ਅਤੇ ਫਿਰ
ਕਲਮ ਦੇ ਵਿਚਕਾਰ ਚੀਰਾ ਦੇਣਾ।
ਹਾਂ
ਕਲਮ ਘੜ ਕੇ ਪਹਿਲਾਂ ਅੱਧਾ ਘੰਟਾ ਲਾਉਣਾ ਕਲਮ ਘੜਨੇ ਪਰ, ਫਿਰ ਐਂ ਤਿੱਖੀ ਬਣਾ ਕੇ, ਹਾਂ, ਫਿਰ ਐਂ ਤਿੱਖੀ ਲੱਭ ਕਰਕੇ ਫਿਰ ਉਹਨੂੰ ਟੱਕ ਲਾਉਣਾ ਗੱਭੇ, ਤਾਂ ਕਲਮ ਬਣਦੀ ਤੀ।
ਹਾਂ ਬਲੇਡ ਵੀ ਮਰਾ ਲੈਣਾ ਹੱਥ ਪਰ। ਹਾਂ ਹਾਂ, ਨਾ ਗੱਲ ਸਹੀ।
ਤਾਂ ਉਹ ਮਸੇ ਆਈ ਫਸਦੀ ਤੀ, ਤਾਂ ਉਹ ਫੱਟੀ ਪਰ ਲਿਖ ਹੁੰਦਾ ਤਾ।
ਹਾਂ, ਔਰ ਉਹ ਐਨ ਲਿਖਾ ਐਨ ਟਕਾ ਟਕਾ ਕੇ ਲਿਖਣਾ ਫਿਰ ਐਨ ਵਧੀਆ ਵਧੀਆ ਲਿਖਾਈ ਵੀ ਬਹੁਤ ਸਾਫ਼ ਬਣਦੀ ਹੁੰਦੀ ਸੀ ਉਹਦੇ ਪਰ।
ਫੱਟੀ ਪਰ ਬਹੁਤ ਬਹੁਤ ਸਾਫ ਬਣਦੀ ਸੀ।
ਹਾਂ, ਕਈ ਵਾਰ ਉਹ ਵੀ ਟੀਚਰ ਫੱਟੀ ਵੀ ਫੇਰ ਦਿੰਦੇ ਤੇ ਮੈਡਮਾਂ ਜਦ ਕਿਤੇ ਅੱਕੀਆਂ ਵੀ ਹੁੰਦੀਆਂ ਤੀਆਂ, ਉਹ ਵੀ ਫੱਟੀ ਲੈ ਕੇ ਉਹੀ ਚਿੱਤੜਾਂ ਪਰ ਮਾਰ ਦਿੰਦੀਆਂ ਚਾਰ।
ਡੰਡਾ ਨਹੀਂ ਤਾਂ ਮਿਲਦਾ, ਫਿਰ ਫੱਟੀ ਫੱਟੀ ਫੁਰਕਦੀ ਤੀ।
ਪੈਂਟ ਵੀ ਲਿਆ, ਉੱਪਰ ਪਈ ਆ।
ਸਮਾਂ ਬਸ ਸਮੇਂ ਸਮੇਂ ਦੀ ਗੱਲ ਹੈ। ਖਾਲਸਾ ਸਕੂਲ 'ਚ ਜਾ ਅਸੀਂ ਗਏ ਹੈਂ, ਉੱਥੇ ਨਾ ਮਤਲਬ ਜਿਹੜਾ ਸਾਡਾ ਪੀਟੀ ਮਾਸਟਰ ਸੀ, ਹਾਂ, ਉਹਨੇ ਨਾ ਬਾਂਸ ਦਾ ਹੀ ਡੰਡਾ ਰੱਖਿਆ ਪਤਾ ਨਿਆਣੇ ਕੁੱਟਣ ਵਾਸਤੇ, ਵੀ ਉਹਨੇ ਆਪਣੀ ਦਹਿਸ਼ਤ ਇੰਨੀ ਕੁ ਪਾਤੀ ਵੀ ਅਸੀਂ ਕੋਈ ਗਲਤੀ ਕਰਦੇ ਹੀ ਨਹੀਂ ਤੇ ਹੈਗੇ।
ਹਾਂਜੀ।
ਵੀ ਹੁਣ ਤਾਂ ਇਹਨੂੰ ਕਿਹੜਾ ਕੰਮ ਚਲਾਤਾ ਸੰਦੀਪ?
ਉਹ ਕਹਿੰਦੀ ਮੈਂ ਜਾਣਾ ਪਾਪਾ ਨਾਲ ਖੇਤਾਂ ਨੂੰ, ਮੈਂ ਕਿਹਾ ਕੱਪੜੇ ਪਾ ਕੇ ਜਾਈ।
ਕੱਪੜੇ ਉਹਨਾਂ ਦਾ ਮੇਰੇ ਮੇਰੇ ਵੀ ਨਾਲੇ ਮੇਰੇ ਵੀ ਨਾਲੇ ਚੱਕ ਲਏ।
ਆ ਕੋਟ ਰੱਖ ਕੇ ਉੱਥੇ, ਉਹ ਝੱਗੀ ਦੇ ਚੱਕ ਕੇ ਐ ਕਰ, ਉਹ ਜਰਾਬਾਂ ਵੀ ਕੱਢਣੀਆਂ।
ਇਹਨੇ ਤਾਂ ਹੋਰੇ ਕੰਮ ਉਲਝਾ ਲਿਆ। ਚੱਲ ਅਮਰਤ, ਕਿਸੇ ਦਾ ਮਾਮੂ ਆਇਆ ਵਿਦਾ ਪੁੱਤ, ਓਏ ਕਿਸੇ ਦਾ ਮਾਮੂ ਆਇਆ ਵਿਦਾ ਬਈ, ਉੱਠੋ ਬਈ, ਉੱਠੋ ਬਈ।
ਪਤਾ ਨਹੀਂ ਕੀ ਪਈ ਹੈ। ਕਿਹੜੀ ਗੱਡੀ ਬੁੱਕ ਕਰਾ ਜਾਂਦੀ ਜੀ ਫਿਰ?
ਗੱਡੀ ਤਾਂ ਇਹਦੇ ਵਿੱਚੇ ਆ ਯਾਰ। ਹੁਣ ਰਵਿੰਦਰ ਦਾ ਪ੍ਰੋਗਰਾਮ ਖਤਮ ਹੋ ਗਿਆ ਲੋਹੜੀ ਵਾਲਾ, ਹੁਣ ਸ਼ੁਰੂ ਕਰਨਾ ਪ੍ਰੋਸੈਸ ਇਹਦਾ ਗੱਡੀ ਵਾਲਾ।
ਦੇ ਦਿੰਦੀ।
ਗੱਡੀ ਤਾਂ ਆਪਾਂ ਨੇ ਦੇਖਣੀ ਆ ਵੀ ਮਤਲਬ ਆਪਣੀ ਅੱਠ ਲੱਖ ਦੇ ਵਿੱਚ ਵਿੱਚ ਜਿਹੜਾ ਸਿਸਟਮ ਲੋਟ ਆ ਜਾਵੇ ਬਸ।
ਫਿਰ ਮੈਂ ਉਦੋਂ ਦੱਸਿਆ ਥਾ, ਏਜੰਸੀ ਦਾ ਨੰਬਰ ਹੀ ਪਾਇਆ ਤਾ ਜੀ।
ਉਹ ਤਾਂ ਤਾਂ ਉਹਦੀ ਜਿਹੜੀ ਏਜੰਸੀ ਦਾ ਤੈਂ ਨੰਬਰ ਪਾਇਆ ਉੱਥੇ ਉਹ ਇਮੇਜ ਗੱਡੀ ਹੈ ਉਹ ਨਹੀਂ ਸੀ, ਉਹ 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 ਤੇਰੀ ਹੰਡਾਈ ਵਾਲਿਆਂ ਦਾ ਹੀ ਸੀ ਨੰਬਰ ਉਹ।
ਹਾਂਜੀ। ਅੱਛਾ ਜੀ।
ਆਪਾਂ ਅਸੀਂ ਫਿਰਦੇ ਤੇ ਹੋਂਡੇ ਵਾਲਿਆਂ ਦਾ ਪੁੱਛਦੇ, ਉਹ ਹੰਡਾਈ ਵਾਲਿਆਂ ਦਾ ਤਾਂ। ਫਿਰ ਉਹਨਾਂ ਨਾਲ ਗੱਲ ਕਰੀ, ਉਹ ਕਹਿੰਦੇ ਵੀ ਨਹੀਂ, ਉਹ ਕਹਿੰਦੇ ਸਾਨੂੰ ਦੱਸੋ ਜੀ।
ਇਹ ਕੱਪੜੇ ਨਹੀਂ ਪਾਉਣੇ, ਲਿਬੜੇ ਪਏ ਆ।
ਉਹਨਾਂ ਦੇ ਦੋ ਤਿੰਨ ਫੋਨ ਵਾਲੇ ਕਹਿੰਦੇ ਤੁਸੀਂ ਗੱਡੀ ਕਿ ਲੈਣੀ ਕਿਹੜੀ ਚਾਹੁੰਦੇ ਆ।
ਮੇਰੇ ਹਿਸਾਬ ਨਾਲ ਤਾਂ ਉਹੀ ਲਓ, ਕੰਪਨੀ ਗੱਡੀ ਪੈਟਰੋਲ 'ਤੇ ਹੈ, ਕੰਪਨੀ ਚਾਰ ਸਿਲੰਡਰ ਹੈ।
ਲਿਬੜੀ ਵੀ ਹੈ।
ਜੇ ਛੋਟੀਆਂ ਲੈਣੀਆਂ, ਜਿੱਦਾਂ ਹੁਣ ਡਿਜ਼ਾਇਰ ਆ ਰਹੀ, ਹੋਰ ਆ ਰਹੀ, ਉਹ ਤਿੰਨ ਸਿਲੰਡਰ ਹੈ।
ਕੱਢ ਕੇ ਦਿੰਦੀ ਆ ਡੈਡੀ।
ਇਹ ਤਾਂ ਦੇਖ ਹੁਣ ਬਾਈ ਗੱਲ ਤੈਨੂੰ ਡਿਸੀਜਨ ਮੈਂ ਦੇਖ, ਆਪਾਂ ਤਾਂ ਦੇਖਣ ਵਾਲੇ ਆ ਜਾਂ ਡਿਸੀਜਨ ਲੈਣਾ ਬੜੇ ਬ੍ਰਦਰ ਨੇ, ਹਾਂ ਉਹੀ ਦੱਸੂਗਾ ਕਿਆ ਕਿ- ਕਿਆ ਕਰਨਾ।
ਕੋਟ ਮਸ਼ੀਨ ਚ
ਮੈਂ ਤਾਂ ਇੱਕ ਹੋਰ ਦੇਖੀ ਤੀ ਨਾ, ਮੈਂ ਵੀਡੀਓ ਦੇਖੀ ਵੀ ਰਾਜਪੁਰੇ ਨਾ ਜਿਹੜੀਆਂ ਫਾਈਨੈਂਸਰਾਂ ਨੇ ਗੱਡੀਆਂ ਫੜੀਆਂ ਹੋਈਆਂ ਨਵੀਂ ਖੜੀਆਂ, ਕੋਈ ਸਾਲੀ ਚਾਰ ਮਹੀਨੇ ਚੱਲੀ ਵੀ ਹੈ, ਕੋਈ ਛੇ ਮਹੀਨੇ ਚੱਲੀ ਹੋਈ ਹੈ। ਔਰ ਉਹਦਾ ਮੈਂ YouTube ਪਰ ਦੇਖਿਆ ਤਾਂ ਬੋਲੀ ਜਾਂਦੀ ਸੀ ਕੋਈ ਸ- ਸਾਢੇ ਕੁ ਪੰਜ ਲੱਖ ਨੂੰ, ਕੋਈ ਚਾਰ ਲੱਖ ਨੂੰ।
ਉਹ ਸ਼੍ਰੀ ਰਾਮ ਵਾਲੇ ਬੋਲੀ ਕਰਦੇ ਆ, ਉਹਦੇ ਬੋਲੀ ਦਾ ਭਰਨਾ ਪੈਂਦਾ ਵੀਹ ਹਜ਼ਾਰ ਇੱਕ ਸੌ ਵੀਹ ਰੁਪਈਆ ਪਹਿਲਾਂ ਭਰਨਾ ਪੈਂਦਾ ਜੀ।
ਅੱਛਾ,
ਫਿਰ ਤੁਸੀਂ ਫਿਰ ਨਾ ਫਿਰ ਤੁਸੀਂ ਤੁਹਾਨੂੰ ਉੱਥੇ ਐਂਟਰੀ ਮਿਲਦੀ ਹੈ ਜਿਹੜੀ ਸ਼੍ਰੀ ਰਾਮ।
ਤੁਸੀਂ ਗੱਡੀ ਲਓ ਨਾ ਲਓ ਅੰਦਰ ਜਾਣ ਦੇ ਨਾ।
ਹਾਂ, ਜੇ ਜੇ ਤੁਸੀਂ ਜੇ ਤੁਸੀਂ ਗੱਡੀ ਲੈਣੀ ਹੈ ਤਾਂ ਉਹ ਵਿੱਚ ਐਡਜਸਟ ਹੋ ਜਾਊਗਾ, ਨਹੀਂ ਥੋੜ੍ਹਾ ਉਹ ਰਿਫੰਡ ਹੋ ਜਾਂਦਾ।
ਉਹਨੇ ਤਾਂ ਕਿਆ ਕਹਿੰਦਾ ਜਦੋਂ ਹਾਂ ਰਿਫੰਡ ਹੋ ਜਾਊਗਾ, ਜਣੀ ਮਤਲਬ ਐ ਟਾਈਮ ਪਾਸ ਵਾਲਿਆਂ ਨੂੰ ਨਹੀਂ ਜਾਣ ਦਿੰਦੇ ਉਹ।
ਵੀਹ ਹਜ਼ਾਰ ਇੱਕ ਸੌ ਵੀਹ ਰੁਪਈਆ। ਹਾਂ, ਟਾਈਮ ਪਾਸ ਵਾਲਿਆਂ ਨੂੰ ਨਹੀਂ ਜਾਣ ਦਿੰਦੇ, ਜਿਹਨੇ ਹੁਣ ਨਜ਼ਾਰਾ ਲੈਣਾ ਵੀ ਹਾਂ ਸਵਾਦ ਲੈਣ ਜਾਣਾ ਅੰਦਰ, ਉਹਨੂੰ ਨਹੀਂ ਜਾਣ ਦਿੰਦੇ।
ਹਾਂ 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 ਉਹ ਨਹੀਂ ਹੈਗੇ। ਉਹ ਤਾਂ ਉਹ ਤਾਂ ਚਾਹੀਦਾ ਵੀ ਇੱਦਾਂ ਹੀ ਹੈ। ਉਹਦੇ 'ਚ ਮੈਂ ਉਹਦੇ 'ਚ ਮੈਂ ਬੰਦੇ ਦੀ ਗੱਲ ਨੋਟ ਕਰੀ, ਉਹਨੇ ਉਹਨੇ ਗੱਡੀਆਂ ਕਈ ਦਿਖਾਈਆਂ ਉਹਦੇ ਵਿੱਚ ਆਪਣੇ ਬਲੌਗ 'ਚ ਅਤੇ ਮਤਲਬ ਵਧੀਆ ਵਧੀਆ, ਕੋਈ ਸਾਲੀ ਚਾਰ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਵੀ, ਕੋਈ ਪੰਜ, ਕੋਈ ਦਸ, ਇੱਕ ਨਾ ਟੁੱਟ।
ਫਾਇਦਾ ਫਾਇਦਾ ਵੀ ਹੈ ਉਹਦੇ ਮਾ, ਗੱਡੀ ਏਜੰਸੀ ਨਾਲੋਂ ਵੀ ਤਿੰਨ ਲੱਖ ਸਸਤੀ ਮਿਲ ਜਾਂਦੀ ਹੈ।
ਹਾਂ ਹਾਂ, ਇਹ ਉਹ ਉੱਥੇ ਮੈਂ ਬਾਈ ਨੂੰ ਕਿਹਾ ਤਾ ਵੀ ਇੱਕ ਵਾਰ ਗੇੜਾ ਮਾਰ ਕੇ ਆਉਂਗਾ। ਹੁਣ ਰਵਿੰਦਰ ਦਾ ਉੱਧਰ ਪ੍ਰੋਗਰਾਮ ਖਤਮ ਹੋ ਗਿਆ, ਫਿਰ ਹੁਣ ਦੇਖਦੇ ਹਾਂ ਬਣਾਉਂਦੇ ਪ੍ਰੋਗਰਾਮ ਉੱਧਰ ਦਾ ਵੀ, ਬਾਕੀ ਨਹੀਂ ਤਾਂ ਫਿਰ ਦੇਖਦੇ ਹਾਂ ਵਾਹਿਗੁਰੂ ਕ
ਜੇ ਉਹ ਲੈਣੀ ਫਿਰ ਤਾਂ ਅਮੇਜ ਸਭ ਤੋਂ ਵਧੀਆ, ਚਾਰ ਸਿਲੰਡਰ ਹੈ, ਗੱਡੀ ਵੀ ਵਧੀਆ ਏ।
ਹੂੰ
ਸੱਠ ਹਜ਼ਾਰ ਰੁਪਏ ਲੈਣਾ ਏਜੰਸੀ ਵਾਲੇ ਨੇ, ਉਹ ਸੀ ਐਨ ਜੀ ਕਿੱਟ ਲਾ ਕੇ ਦਿੰਦੇ ਆ।
ਅੱਛਾ।
ਗਰੰਟੀ ਹੁੰਦੀ, ਆਰ ਸੀ ਵੀ ਚੜਾ ਕੇ ਦਿੰਦੇ ਆ।
ਹਾਂ।
ਕੰਪਨੀ ਫਿਟਿੰਗ ਨਹੀਂ ਆਉਂਦੀ ਇਹ।
ਹੂੰ।
ਜਿਸ ਤਰ੍ਹਾਂ ਹੁਣ ਇਹਨਾਂ ਕਰ ਲਿਆ ਨਾ, ਕੀਆ ਕੈਰਨਸ ਨੇ ਵੀ ਕਰ ਲਿਆ, ਕੀਆ ਕੈਰਨਸ ਵਾਲੇ ਵੀ ਅੱਸੀ ਹਜ਼ਾਰ ਰੁਪਏ ਲੈਂਦੇ ਆ, ਉਹ ਵੀ ਸੀ ਐਨ ਜੀ ਲਾ ਕੇ ਕਰਦੇ ਆ।
ਉਹ ਬਾਈ ਉਹ ਆ ਜਾ ਯਾਰ ਇੱਧਰ ਹੁਣ, ਜਿਹੜੀ ਜਿਹੜੀ ਗੱਲ ਖੋਲ ਕੇ ਕਰਨੀ ਕਰਨੀ ਹੁਣ ਕਰ ਲਾ, ਫੇਰ ਫੋਨ ਕਰੀ ਜਾਂਦਾ ਉਹਨੂੰ ਬਾਈ ਨੂੰ ਤੂੰ। ਉਹ- ਉਹਨੂੰ ਦੱਸ ਵੀ ਇਮੇਜ 'ਚ ਇਮੇਜ ਦਾ ਇਮੇਜ ਦਾ ਇਹੀ ਚੱਕਰ ਪਾਉਂਦੇ ਤੇ ਵੀ ਉਹਦੇ ਸੀ ਐਨ ਜੀ ਕਿੱਟ ਨਹੀਂ ਹੈਗੀ ਉਹਦੇ 'ਚ।
ਉਹ ਉੱਠ ਖੜ ਭਾਈ। ਕੰਪਨੀ ਪਿੱਛੋਂ ਨਹੀਂ ਆਉਂਦੀ, ਮਤਲਬ ਕੰਪਨੀ ਲਾ ਕੇ ਦਿੰਦੀ ਹੈ।
ਹਾਂ।
ਉਹਨਾਂ ਦੀ ਜ਼ਿੰਮੇਵਾਰੀ ਹੁੰਦੀ, ਸੱਠ ਹਜ਼ਾਰ ਰੁਪਏ ਲੈਂਦੇ ਉਹ, ਆਰ ਸੀ ਵੀ ਚੜਾ ਕੇ ਦਿੰਦੇ ਆ।
ਹਾਂ।
ਗਰੰਟੀ ਵੀ ਉਨੀ ਓ ਦਿੰਦੇ ਆ ਜਿੰਨੀ ਪਿੱਛਾਂ ਦੀ ਆਉਂਦੀ ਹੈ।
ਹਾਂ।
ਕੰਪਨੀ ਜਿੰਨੀ ਗਰੰਟੀ ਹੈ, ਗਰੰਟੀ ਵੀ ਉਹੀ ਦਿੰਦੇ ਆ।
ਉਹਦੇ ਬਾਅਦ ਅਸੀਂ ਉਦਣ ਦਾ ਜਦ ਸਾਢੇ ਛੇ ਵਜੇ ਫੋਨ ਕਰਿਆ ਤਾ।
ਹਾਂਜੀ ਹਾਂਜੀ ਹਾਂਜੀ।
ਤੂੰ ਗਈ ਤੀ ਨਾ ਲੈ ਕੇ।
ਕਿਆ ਪਾਤੇ ਨੇਤਰ ਪਾਪਾ ਨੇ ਕੱਪੜੇ ਨਵੇਂ। ਇਹਦਾ ਤਾਂ ਤਾਂ ਤੂੰ ਜਿੱਥੇ ਕਿਤੇ ਹੁਣ ਜਾਣਾ ਆਉਣਾ ਹੋਵੇ ਫੇਰ ਕਿਹੜੇ ਪਾਉਂਗੀ ਦੇ, ਫੇਰ ਹੋਰ ਲੱਗੀ ਪੱਟਣ ਉਧਰ ਜਾ ਕੇ।
ਧੋਣੇ ਵਾਲੇ ਤੇ ਇਹਨੇ ਦੁਬਾਰਾ ਪਾਉਣੇ ਕੱਪੜੇ।
ਉਹ ਚੱਲ ਕੋਈ ਨਹੀਂ, ਫੇਰ ਪਾ ਲਈ। ਹੁਣ ਠੰਡ ਤੇ ਤਾਂ ਬਚ ਗਈ, ਦੂਏ ਜਾਵੇ ਨਾ ਆਹ ਪਾਵੇ ਨਾ, ਫਿਰੀ ਜਾਵੇ ਐਵੇਂ ਹੀ।
ਫਿਰ ਭਾਈ ਤੇਰਾ ਤੂੰ ਸੱਟ ਵੱਜਣੀ ਤੇਰਾ।
ਹਾਏ ਤੇਰੀ ਕੀ, ਹਾਏ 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 ਹਾਏ।
ਇਹਦਾ ਹੁਣ ਪਤਾ ਨਹੀਂ ਰਹਿਣ ਦੇ ਰੀਤ, ਹੁਣ ਕਿਆ ਪੱਟ ਦੀ ਪੁੱਤ ਅਲਮਾਰੀ ਨੂੰ ਤੂੰ।
ਕਿਆ ਲੈਣਾ ਹੁਣ? ਜਰਾਬਾਂ ਲੈਣੀਆਂ।
ਜਰਾਬਾਂ ਕਿਆ ਕਰਨੀਆਂ?
ਕਿਆ ਨਾਮ ਰੱਖਿਆ ਇਹਦੇ ਕੁੜੀ ਦਾ?
ਇਹਦਾ ਨਾ ਅੰਮ੍ਰਿਤ।
ਅੰਮ੍ਰਿਤ।
ਹੂੰ।
ਉਹ ਤਾਂ
ਉਹ ਖੇਤਾਂ ਨੂੰ ਕੌਣ ਚੱਲਿਆ? ਕੋਈ ਵੀ ਨਹੀਂ ਚੱਲਿਆ ਪੁੱਤ।
ਭਈਏ ਨੇ ਰੋਟੀ ਦੇਤੀ।
ਹਾਂ।
ਨਾ ਸਿਰ ਪਰ ਟੋਪੀ, ਨਾ ਪੈਰਾਂ ਮਾ ਜਰਾਬਾਂ, ਨਾ ਬੂਟ, ਤੂੰ ਚੱਲਿਆ ਬਾਹਰ ਨੂੰ।
ਉਹਦੇ ਕਮਰੇ ਤੇ ਬਾਹਰ ਹੀ ਹੁਣ ਨਿਕਲੀ ਗਿਆ ਮੈਂ।
ਹਾਂਜੀ ਬਤਾ।
ਹੁਕਮ ਨਹੀਂ, ਇਹ ਤਾਂ ਬਾਈ ਆਪਣਾ ਕਾਲਾ ਬਾਈ ਕਹਿੰਦਾ ਇਮੇਜ ਨੂੰ ਵੀ ਲੱਗ ਜਾਂਦਾ ਉਹ ਸੀ ਐਨ ਜੀ ਕਿੱਟ।
ਸੀ ਐਨ ਜੀ।
ਹਾਂ।
ਹੁਣ ਗੱਲ ਆਏ ਆ ਵੀ ਜਿਹੜੀ ਅਮੇਜ ਆ, ਉਹ ਦਸ ਲੱਖ ਤੇ ਪਲੱਸ ਪੈਣੀ ਆ ਉਹ।
ਇਹ ਨਹੀਂ ਹੁਣ ਮੈਨੂੰ ਪਤਾ ਹੈਗਾ।
ਭਾਈ ਨਹੀਂ ਤਾਂ ਨਹੀਂ
ਉਹ ਫਾਈਵ ਸਟਾਰ ਦੇ ਵਿੱਚ ਹੈ ਤੇ ਫੋਰ ਸਿਲੰਡਰ ਇੰਜਨ ਹੈ।
ਹਾਂ, ਇਹ ਤਾਂ ਫੋਰਸ।
ਅੰਜੇ ਬੋਲ ਸਕਦਾ, ਇਹ ਗੱਲ ਹੈ।
ਦਸ ਲੱਖ ਜੇ ਸੀ ਐਨ ਜੀ ਸੀ ਐਨ ਜੀ ਦਾ ਉਹ ਅਲ- ਉਹ- ਉਹਨਾਂ ਨੇ ਆਪਣਾ ਦੱਸਿਆ ਸੀਗਾ ਸਾਢੇ ਅੱਠ ਪੌਣਾ ਨੌ ਲੱਖ ਸ਼ੋਰੂਮ ਸ਼ੋਰੂਮ ਦੀ ਕੀ ਕੀਮਤ ਦੋ ਤਿੰਨ ਮਾਡਲਾਂ ਦੇ ਵਿੱਚ ਆ ਉਹ।
ਅੱਛਾ ਜੀ।
ਜਿਹੜੀ ਟੌਪ ਮਾਡਲ ਦੀ ਗੱਲ ਕਰਦਾ ਜਾਣੀ ਉਹ ਉਹ ਕਹਿੰਦੇ ਵੀ ਫਿਰ ਜਿਹੜਾ ਐਕਸਟਰਾ ਤੁਸੀਂ ਉਹ ਲਵਾਉਂਗੇ ਸੀ ਐਨ ਜੀ ਕਿੱਟ,
ਹਾਂਜੀ।
ਉਹ ਉਹ ਵੀ ਜੇ ਕੰਪਨੀ ਉਹਨਾਂ ਨੇ ਕੰਪਨੀ ਗੱਲ ਵੀ ਅਸੀਂ ਕਿਸੇ ਕਾ ਗੱਲਬਾਤ ਕਰੀ ਵੀ ਆ ਉਹਨਾਂ ਦੇ।
ਟਾਈ ਅਪ ਕਰਿਆ ਵਾ ਕਿਸੇ ਨਾਲ।
ਹਾਂ, ਸਮਝ ਲੈ, ਤੇ ਉਹਦਾ ਹੈਗਾ ਜਿਹੜਾ ਕੋਈ ਹੋਰ ਚੱਜ ਦਾ, ਉਹਦੇ ਨਾਲ ਤੇ ਜੇ ਅਸੀਂ ਆਪ ਲਵਾਉਂਦੇ ਆ ਤਾਂ ਅੱਧੇ ਰੇਟ ਵਿੱਚ। ਫਿਰ ਉੱਥੇ ਚੱਕਰ ਆਇਆ ਤਾਂ ਵੀ ਉਹਨਾਂ ਨੇ ਗਾਰੰਟੀ ਨਹੀਂ ਦੇਣੀ ਫਿਰ ਉਹ ਚੀਜ਼ ਦੀ, ਇੰਜਣ ਇੰਜਣ ਦੀ।
ਹਾਂਜੀ, ਇਹ ਹੈ।
ਹਾਂ, ਉਹ ਗਾਰੰਟੀ ਪਾਤੀ ਵਿੱਚ, ਮਤਲਬ ਤੀਹ ਤੀਹ ਪੈਂਤੀ ਹਜ਼ਾਰ ਦੀ ਗਾਰੰਟੀ ਉਹ ਪੈ ਗਈ ਉਹਨਾਂ ਦੀ ਵਿੱਚ ਇੱਕ ਲਿਖੀ।
ਜੇ ਉਹਨਾਂ ਜਦ ਉਨ ਜਦ ਉਹਨਾਂ ਨੇ ਪੈਸੇ ਲੈਣੇ ਹੈ, ਤੁਹਾਨੂੰ ਆਰ ਸੀ ਪਰ ਵੀ ਚੜਾ ਕੇ ਦੇਣੀ ਹੈ।
ਹਾਂ ਹਾਂ ਹਾਂ, ਉਹ ਵੀ ਗੱਲ ਹੈਗੀ, ਆਰ ਸੀ ਵਰ ਵੀ ਦੇਣੀ ਚੜਾ ਕੇ ਉਹਨਾਂ ਨੇ।
ਆਰ ਸੀ ਪਰ ਚੜਾ ਕੇ ਦੇਣੀ, ਆਰ ਸੀ ਪਰ ਇਦਾਂ ਹੀ ਨਾ ਚੜ੍ਹਦੀ।
ਹਾਂ।
ਤੁਸੀਂ ਗੱਡੀ ਲੈ ਲਓਗੇ, ਫਿਰ ਆਰ ਸੀ ਤਾਂ ਜਦੋਂ ਗੱਡੀ ਨਿਕਲਦੀ ਹੈ, ਉਹ ਤਾਂ ਨੰਬਰ ਤਾਂ ਜਦੇ ਲਾ ਕੇ ਦੇ ਦਿੰਦੇ ਆ।
ਅੱਛਾ, ਮੈਨੂੰ ਇਹ ਦੱਸੋ ਫਿਰ ਤਾਂ ਅਹ, ਜਿੰਨੀ ਤੁਹਾਡੀ ਆਰਟੀਕਾ ਦੀ ਐਵਰੇਜ ਹੈ, ਉਨੀ ਹੋ ਫਿਰ ਉਹਦੀ ਵੀ ਐਵਰੇਜ ਆ?
ਨਹੀਂ, ਜ਼ਿਆਦਾ ਹੀ।
ਕਿਉਂ?
ਤੀਹ ਬੱਤੀ ਦੀ ਐਵਰੇਜ ਹੋਊਗੀ ਉਹਦੀ, ਗੱਡੀ ਛੋਟੀ ਹੈ।
ਨਹੀਂ, ਤੀਹ ਬੱਤੀ ਨਹੀਂ, ਸਤਾਈ ਅਠਾਈ ਕਿਹਾ ਉਹਨਾਂ ਨੇ।
ਜੋ ਸਤਾਈ ਅਠਾਈ ਕਿਹਾ, ਨਾਰਮਲ ਚਲਾਉਣੇ ਨਾਲ ਤਾਂ ਤੀਹ ਪਰ ਆ ਸਕਦੀ, ਤੀਹ ਬੱਤੀ ਪਰ। ਛੋਟੀਆਂ ਉਨੀਆਂ ਗੱਡੀਆਂ, ਜਿਸ ਤਰ੍ਹਾਂ ਡਿਜ਼ਾਇਰ ਹੋ ਗਈ।
ਹਾਂ ਹਾਂ, ਡਿਜ਼ਾਇਰ ਥੋੜੀ ਜਿਹੀ ਕੁ ਜਾਂਦੀ ਹੈ ਤੀਹ ਪਲੱਸ ਤੱਕ।
ਹਾਂ, ਜਿੱਦਾਂ ਡਿਜ਼ਾਇਰ ਹੋ ਗਈ ਜਾਂ ਫਿਰ ਦੂਜੀ ਰੱਬ ਤੇਰਾ ਭਲਾ ਕਰੇ, ਵੈਗਨਾਰ ਹੋ ਗਈ।
ਹੂੰ। ਵੈਗਨਾਰ ਦੇ ਪਿੱਛੇ ਤਾਂ ਮੈਂ ਪਿਆ ਹੋਇਆ, ਹੁਣ ਕਲਰਫੁੱਲ ਚ ਨਹੀਂ ਆਉਂਦੀ ਹੈਗੀ ਯਾਰ, ਚੱਕਰ ਤਾਂ ਇਹ ਆ।
ਕਲਰ ਉਹ ਚੱਕਰ ਹੈ ਨਾ, ਫਿਰ ਜੇ ਸਟਾਰ ਰੇਟਿੰਗ ਦੇਖਣੀ ਹੈ, ਕੁਛ ਦੇਖਣੀ, ਫਿਰ ਇੰਜਣ ਵੀ ਤਾਂ ਪਾਵਰਫੁੱਲ ਚਾਹੀਦਾ।
ਹਾਂ
ਨਵੀਂ ਨਵੀਂ ਤਾਂ ਚੱਲੀ ਜਾਊ, ਸਾਲ ਡੇਢ ਸਾਲ ਬਾਅਦ ਫਿਰ ਮਿਸਤਰੀ ਚੱਕਰ ਕੱਢਦੇ ਫਿਰੀ ਜਾਏ।
ਹਾਂ, ਵੈਗਨਾਰ ਦਾ ਆਹ ਕੰਮ ਹੈ ਯਾਰ, ਇੰਨੀ ਦਾ ਵੀ ਮਿਲਦੀ ਨਹੀਂ ਹੈਗੀ ਚੰਡੀਗੜ੍ਹ ਦੇ ਨੇੜੇ ਤੇੜੇ ਦਾ।
ਮਿਲਦੀ ਤਾਂ ਹੈ, ਤਿੰਨ ਸਿਲੰਡਰ ਹੈ ਨਾ, ਤਿੰਨ ਸਿਲੰਡਰ ਕਰਕੇ ਤੁਹਾਡੇ ਵੀ ਤਾਂ ਚੱਲ ਚੱਲੀ ਜਾਊ।
ਹਾਂ।
ਜਿਸ ਤਰ੍ਹਾਂ ਹੁਣ ਮਾਤਰ ਵਰਗੇ ਆ, ਟੈਕਸੀ ਪਾਉਣੀ ਹੈ, ਕੁਛ ਕਰਨੀ, ਸਾਡੇ ਪਾ ਚਾਲ ਥੋੜੀ ਚੱਲਣੀ।
ਹੂੰ। ਹਾਂ, ਉੱਥੇ ਪੰਗਾ ਹਾਂ ਨਾ, ਤੁਹਾਡੇ ਕੋਲ ਹੈਗਾ ਪੰਗਾ, ਇਹ ਗੱਲ ਤੁਹਾਡੀ ਠੀਕ ਆ।
ਇਹ ਹੈ ਨਾ ਚੱਕਰ ਜੀ।
ਹੂੰ। ਵੈਗਨਾਰ ਦਾ ਹੀ ਸੋਚ ਰਿਹਾ ਤਾਂ, ਜਾਂ ਫਿਰ ਮੈਂ ਆਰਟੀਗਾ ਤੇਰੇ ਵਾਲੇ ਨਾਲ ਦੀ ਪਲਾਨ ਕਰਦਾ ਵੀ ਐਵਰੇਜ ਤਾਂ ਉੱਥੇ ਹੋਊਗੇ, ਫਿਰ ਆਹ ਅਨੋਵਾ ਨੂੰ ਸੇਲ ਕਰ ਦਾਂਗੇ।
ਉਹ ਵੀ ਵਧੀਆ ਹੈ,
ਹੂੰ। ਉਹਨੇ ਦੋਨੇ ਕੰਮ ਸਰ ਜਾਣੇ ਸਾਡੇ, ਦੋ ਛੋਟੀ ਛੋਟੀ ਵਾਲਾ ਕੰਮ ਵੀ ਹੋ ਗਿਆ ਤੇ ਪਿੱਛੇ ਲੋਟ ਗੱਲ। ਮੈਂ ਮੈਂ ਐਵਰੇਜ ਤੇ ਮਰਦਾ।
ਪਰ ਜੋ ਜੋ ਚੀਜ਼ ਉਹ ਹੈ, ਉਹ ਉਹੀ ਹੈ।
ਕਿਹੜੀ?
ਜੋ ਨੋਵਾ ਹੈ, ਉਹ ਨੋਵਾ ਹੀ ਹੈ।
ਉਹ ਤਾਂ ਹੈਗਾ ਹੀ ਹੈ।
ਹਾਂ,
ਫੇਰ ਮੈਂ ਕਹੀ ਜਾਂਦਾ ਵੀ ਘੁੰਮਣਾ ਮੈਂ ਇੰਡੀਆ ਲੈਵਲ ਤੇ ਹੈ, ਪੰਗਾ ਕਿਤੇ ਪਊਗਾ ਨਹੀਂ ਫਿਰ ਉਹ ਕਰੀ ਵੀ ਦਾ।
ਇਹ ਤਾਂ ਗੱਡੀ ਤੇ ਚੱਲੀ ਜਾਂਦਾ ਜੀ ਸਿਸਟਮ।
ਹਾਂ, ਸਮਝ ਗਿਆ ਨਾ ਗੱਲ?
ਆਰਸੀ ਚੜਾਉਣੀ ਪਊਗੀ,
ਹਾਂ, ਆਸੀ ਚੜਾਉਣੀ ਪੈਣੀ, ਉਹ ਫਿਰ ਵੀਹ ਪੰਗੇ ਆ।
ਆਰਸੀ ਚੜਾਉਣੀ ਪਊਗੀ। ਕਚਹਿਰੀਆਂ ਮੈਂ ਗੱਲਬਾਤ ਕਰਕੇ ਚੜ ਜਾਂਦੀ ਆਰਸੀ ਤੇ, ਆਨਲਾਈਨ ਬੋਲਣ ਲੱਗ ਜਾਂਦੀ ਹੈ।
ਅੱਛਾ। ਹੂੰ।
ਬਾਈ ਇਹ ਪਹਿਲਾਂ ਦੱਸੋ ਸਾਨੂੰ ਪਰੌਂਠਿਆਂ ਦੀ ਜਿਹੜੀ ਇੰਨੀ ਮਿਹਨਤ ਕਰੀ ਹੋਈ ਆ ਵੀ ਕਿਵੇਂ ਬਣੇ ਆ?
ਵਧੀਆ ਬਣੇ।
ਵਧੀਆ।
ਤੈਂ ਉਹਨੇ ਵਧੀਆ ਕਹਿ ਸਕਦਾ, ਤੈਂ ਤਾਂ ਸਪੈਸ਼ਲ ਬਣਵਾਇਆ।
ਉਹਦਾ ਕੋਲ ਖੜ ਕੇ ਮਸਾਲੇ ਪਵਾਏ ਆ।
ਹਾਂ, ਤੈਂ ਤਾਂ ਸਪੈਸ਼ਲ ਬਣਾਇਆ। ਜਿਹੜਾ ਬੰਦਾ ਨਵਾਂ ਆਇਆ ਉਹ ਇਹਨੇ ਤਾਂ ਉਹ ਵੀ ਨਹੀਂ ਖਾਧਾ, ਕਹਿੰਦਾ ਮੈਨੂੰ ਮਿਰਚ ਕਹਿੰਦਾ ਬਹੁਤ ਪਾਤੀ ਤੁਸੀਂ, ਐਂ ਕਹਿੰਦਾ ਮੈਨੂੰ ਅਲਾਂਬੇ 'ਚ ਦਿੰਦਾ ਇਹ।
ਕੌਣ? ਤੈਂ ਨਾ ਬੇ ਤੂੰ ਕੋਲ ਖੜ ਕੇ ਤੇ ਮਿਰਚਾਂ ਕਰਵਾਈਆਂ ਮੇਰੇ ਤੇ ਕਲਰ ਕਲਰ।
ਮਿਰਚਾਂ ਤਾਂ ਮੈਂ ਹੀ ਕਰੀ ਹੈ।
ਹਾਂ, ਫੇਰ।
ਉਹ ਐ ਨਹੀਂ ਪਤਾ ਤੇਜ਼ ਇੰਨੀ ਹੈ।
ਮਿਰਚ ਤੇਜ਼ ਆ, ਘਰ ਦੀ ਮਿਰਚ ਆ।
ਅੱਛਾ, ਮਿਰਚ ਦਾ ਪਤਾ ਤੇਜ਼ ਆ।
ਇਹਨੇ ਘੱਟ ਮਸਾਲੇ ਵਾਲਾ ਪਰੌਂਠਾ ਬਣਵਾਇਆ ਹੁਣ, ਹਜੇ ਵੀ ਮੈਨੂੰ ਜ਼ਿਆਦਾ ਹੀ ਲੱਗਦਾ ਵਿੱਚ ਕੰਮ।
ਹਾਂ, ਠੀਕ ਆ ਨਾ ਹੁਣ? ਠੀਕ ਹੈ।
ਠੀਕ ਹੈ, ਠੀਕ ਹੈ ਜੀ।
ਠੀਕ ਹੈ।
ਬਸ ਠੀਕ ਹੈ, ਠੀਕ ਹੈ, ਕਹਿ ਜੇ ਜਾ ਮਿਲ ਗਿਆ ਛਕ ਲੈ।
ਜਿਹੜਾ ਸੰਦੀਪ ਵਾਲਾ ਪਿਆ ਤੇ ਥੋੜੇ ਸਾਈਡ ਪਰ ਨੂੰ ਕਾ ਉਹ ਰਲਾ ਕੇ ਪਾ ਕੇ ਦੇ ਦੇਵੇ ਇਹਨੂੰ ਫਿਰ।
ਬਾਕੀ ਫਿਰ ਪਾ ਦੋ।
ਬਸ
ਸਰ ਗਿਆ।
ਚਲ ਹੁਣ ਮੈਨੂੰ ਦੱਸੋ ਵੀ ਚਾਹ ਪੀਣੀ ਕਿ ਗਰਮ ਪਾਣੀ ਪੀਣਾ ਨਾਲ?
ਜਮਾਂ ਹੀ ਫਿੱਕਾ ਲਾਸਟ ਵਿੱਚ ਦੇਣਾ ਤਾਂ ਥੋੜਾ ਥੋੜਾ
ਪਾਣੀ ਪਾਣੀ ਦੇ ਦਿਓ।
ਹਾਂ
ਥੋੜਾ ਕੋਸਾ ਪਾਣੀ ਜ਼ਿਆਦਾ ਫੇਰ ਦੇ ਦੇਣਾ ਬਾਅਦ ਚ।
ਲਓ ਰੱਖ ਲਓ। ਪਿੰਦਰ ਸਿੰਘ ਫੜ ਲੈ, ਦੋ ਪਰੌਂਠੇ ਨਾਲ
ਨਹੀਂ ਬਸ ਜੀ ਬਸ।
ਹੁਣ ਤਾਂ ਫਿੱਕਾ ਆ
ਨਹੀਂ
ਕਿਆ ਬਣਨਾ ਤੇਰਾ?
ਗਿਆ, ਉਹ ਫਿੱਕਾ ਆ ਗਿਆ ਤੇ ਤਾਂ ਸਾਰਾ ਕੁਝ ਹਿਲਾਤਾ।
ਨਹੀਂ ਨਹੀਂ ਨਹੀਂ, ਮੈਂ ਆ ਲੈ।
ਹਾਂ, ਫਿੱਕਾ ਆ ਗਿਆ।
ਖਾ ਲਓ ਯਾਰ, ਆਏ ਨਾ ਕਰੋ, ਕਦਰ ਪਾਓ ਕੁਛ।
ਨਹੀਂ ਭਾਜੀ, ਨਹੀਂ।
ਆ ਜਾ ਯਾਰ, ਵਾਟਰ ਵੀ
ਬਸ ਜੀ ਬਸ।
ਚਾਹ ਵੀ ਲਿਆ ਤੋ ਜਿਹੜੀ ਬਣਾਈ ਵੀ ਆ, ਬਾਅਦ ਚ ਚਾਹ ਪੀ ਲੂਗਾ, ਪਰ ਹਟ ਕੇ ਪੀ ਲੂ।
ਹੋਰ ਲੈ ਲੈ ਵੀਰ।
ਐਂ ਦੇ ਦੇ, ਇੱਧਰ ਦੇ ਦੇ।
ਵੀਰ ਨੂੰ ਤਾਂ ਹੋਰ ਲਿਆ ਕੇ, ਇਹਦਾ
ਸ਼ੁਕਰ ਕਰੋ ਮੈਂ
ਦੋਨਾਂ ਨੂੰ ਅੱਧਾ ਅੱਧਾ ਦੇ ਦੇ ਚੱਲ।
ਇਹ ਤਾਂ ਇਹਦੇ
ਮਹਾ ਸ਼ੁਕਰ ਕਰੋ ਮੈਂ ਇੰਨੀ ਸਾਜਰਾ ਖਾ ਲਈ ਆ, ਮੈਂ ਤਾਂ ਖਾਂਦਾ ਨਹੀਂ ਇੰਨੀ ਸਾਜਰਾ।
ਅੱਛਾ,
ਮੈਂ ਵੀ ਮੈਂ ਕਿਹੜਾ ਖਾਣਾ।
ਔਰ ਇੱਥੇ ਦਾ ਉਹ ਮੈਂ ਕਹਿੰਦਾ ਅੱਧਾ ਲੈ ਲੈ ਯਾਰ, ਲੈ ਵੀ ਲੈ, ਅੱਧਾ ਲੈ ਲੈਣੇ ਨੇ,
ਚੜਦੇ ਆ ਬਾਲ, ਚੜਦੇ ਆ ਬਾਲ।
ਅੱਧਾ ਦੇ ਦੋ ਇਹਨੂੰ, ਅੱਧਾ ਦੇ ਦੋ।
ਅੱਧਾ ਤਾਂ ਲੈ ਲੈਣਾ ਨੇ। ਹਾਂ, ਤੈਨੂੰ ਦਬਦਾ ਇਹ ਇਹ ਹਾਂ।
ਆਪਾਂ ਨੇ ਨਹੀਂ ਲੈਣਾ ਜੀ। ਨਾ ਵੀਰੋ,
ਇਹ ਲਊਗਾ,
ਹਾਂ, ਚਲ ਮੈਂ ਲੈ ਲੈਣਾ ਅੱਧਾ।
ਜਮਾ ਵੀ ਨਹੀਂ,
ਇਹ ਖਾਊਗਾ।
ਜਮਾ ਵੀ ਨਹੀਂ।
ਤੇ ਆ ਅੱਧਾ ਮੈਨੂੰ ਤਾਂ ਜ਼ੀਰੋ।
ਹਾਂ ਨਾ, ਹਾਂ ਕਰ ਲੈ ਯਾਰ, ਕੀ ਗੱਲ ਬਹੁਤ ਮੈਂ ਮੇਰੇ ਭਰਾ।
ਇਹਨੂੰ ਪ- ਬੜੇ ਛੋਟੇ ਬਰਾਬਰ ਹੀ ਕੱਟ ਹੋਇਆ ਪਿਆ ਯਾਰ।
ਅੱਛਾ, ਮੈਨੂੰ ਐ ਦੱਸੀ, ਖੜੀ ਖੜੀ ਦੇਖੀ ਨਾ, ਮੇਰਾ ਐਸਟੀਮੇਟ ਲਾ ਕੇ ਦੱਸਿਓ ਬਾਈ, ਕਿਹੜਾ ਕਿਹੜਾ ਛੋਟਾ ਕਿਹੜਾ ਬੜਾ ਲੱਗਦਾ ਦੱਸੋ। ਲਾ ਦੇਖੀ ਆ, ਬੜਾ ਨਹੀਂ ਹੈਗਾ।
ਬਰਾਬਰ ਹੈ।
ਆ ਲੈ ਜਰਾ ਪਲੇਟ ਦਿੱਤੀ ਹੋਇਆ।